ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਹੂ ਪੀਣਾ ਮੋਦੀ ਜਟਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਲੰਧਰ ਦੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਅੱਜ ਕਿਸਾਨਾਂ ਵੱਲੋਂ ਅਚਾਨਕ ਹੀ ਧਰਨਾ ਦੇ ਦਿੱਤਾ ਗਿਆ ਹੈਗਾ ਹੈ। ਹਾਲਾਂਕਿ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਪਿਛਲੇ ਕਈ ਦਿਨਾਂ ਤੋਂ ਬਹਿ ਕੇ ਕੇਂਦਰ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੱਲ ਕਿਸਾਨਾਂ ਦੀ ਜਿਹੜੀ ਹੈਗੀ ਹੈ ਉਹ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸਰਕਾਰ ਵੱਲੋਂ ਕਿਸਾਨਾਂ ਨੂੰ ਪ੍ਰਸਤਾਵ ਦਿੱਤਾ ਗਿਆ ਕਿ ਪੰਜ ਫਸਲਾਂ ਦੇ ਉੱਤੇ ਤੁਹਾਨੂੰ ਐਮਐਸਪੀ ਅਸੀਂ ਦੇਵਾਂਗੇ, ਪਰ ਕਿਸਾਨਾਂ ਨੇ ਅੱਜ ਜਿਹੜੀ ਉਹ ਪ੍ਰੈਸ ਕਾਨਫਰੰਸ ਕਰਕੇ ਉਸ ਫੈਸਲੇ ਨੂੰ ਮਨਾ ਕਰ ਦਿੱਤਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੱਲ ਨੂੰ ਜਿਹੜਾ ਹੈਗਾ ਉਹ ਦਿੱਲੀ ਕੂਚ ਦੀ ਜਿਹੜੀ ਹੈ ਉਹ ਤਿਆਰੀ ਕਿਸਾਨ ਜਿਹੜੇ ਨੇ ਉਹ ਕਰਨਗੇ। ਇਸ ਵਕਤ ਤੁਸੀਂ ਇਹ ਧਰਨੇ ਦੀ ਜ਼ਰੂਰ ਤਸਵੀਰ ਦੇਖੋ, ਜਿੱਥੇ ਐਸਕੇਐਮ ਦੇ ਆਗੂ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਜਿਹੜਾ ਹੈਗਾ ਇਹ ਉਹ ਰੋਸ ਪ੍ਰਦਰਸ਼ਨ ਵੱਲੋਂ ਮੋਦੀ ਸਰਕਾਰ ਦੇ ਜਿਹੜੇ ਨੇ ਉਹ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਅਸੀਂ ਗੱਲਬਾਤ ਵੀ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਲੋਕ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈ ਉਹ ਇਹਨਾਂ ਵੱਲੋਂ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਪ੍ਰਧਾਨ ਸਾਹਿਬ ਵੀ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈ ਉਹ ਇਹ ਪ੍ਰਦਰਸ਼ਨ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਅੱਛਾ, ਤੁਸੀਂ ਅੱਜ ਜਿਹੜਾ ਹੈਗਾ ਇਹ ਪ੍ਰਦਰਸ਼ਨ ਕਰ ਰਹੇ ਹੋ ਸਾਬਕਾ ਕੈਬਨਿਟ ਮੰਤਰੀ ਦੇ ਘਰ ਦੇ, ਕੀ ਲੋੜ ਕੀ ਪੈ ਗਈ ਹੁਣ ਤੁਹਾਨੂੰ ਸਾਬਕਾ ਕੈਬਨਿਟ ਮਿਨਿਸਟਰਾਂ ਦੇ ਘਰਾਂ ਨੂੰ ਘੇਰਨ ਦੀ?
ਦੇਖੋ, ਸੰਯੁਕਤ ਸਮਾਜ ਮੋਰਚੇ ਦੀ ਆਪਣੀ ਕਾਲ ਆ ਕਿ ਜਿੰਨੇ ਵੀ ਬੀਜੇਪੀ ਦੇ ਵਰਕਰ ਆ ਉਹਨਾਂ ਦਾ ਘਿਰਾਓ ਕਰੋ। ਇਸ ਕਰਕੇ ਜੋ ਵੀ ਸਾਡੀਆਂ ਡਿਊਟੀਆਂ ਲਾਈਆਂ ਹੋਈਆਂ ਉਸ ਹਿਸਾਬ ਨਾਲ ਚੱਲ ਰਹੇ ਆ ਤੇ ਇਹ ਸਾਡਾ ਜਿਹੜੀ ਆਵਾਜ਼ ਹੈ ਉੱਪਰ ਤੱਕ ਪਹੁੰਚਾਉਣ, ਜੋ ਵੀ ਅਤਿਆਚਾਰ ਹੋ ਰਿਹਾ ਉਹਨੂੰ ਰੋਕਣ, ਉਹ ਇਹ ਜੋ ਗਲਤ ਹੋ ਰਿਹਾ ਉਹਦੇ ਮਕਸਦ ਦੇ ਵਿੱਚ ਜੋ ਸੰਯੁਕਤ ਸਮਾਜ ਮੋਰਚੇ ਨੇ ਕਾਲ ਦਿੱਤੀ, ਅਸੀਂ ਉਹਦੇ ਆਧਾਰ ਤੇ ਚੱਲ ਰਹੇ ਹਾਂ।
ਅੱਛਾ, ਅੱਜ ਜਿਹੜੀ ਹੈਗੀ ਉਹ ਕੱਲ ਕੱਲ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਕਿ ਪੰਜ ਫਸਲਾਂ ਦੇ ਉੱਤੇ ਜਿਹੜੀ ਹੈਗੀ ਉਹ ਐਮਐਸਪੀ ਦੇ ਦਿੱਤੀ ਜਾਵੇਗੀ, ਪਰ ਕਿਸਾਨ ਫਿਰ ਵੀ ਉਸ ਨੂੰ ਛੱਡ ਕਹਿ ਰਹੇ ਨੇ ਕਿ ਦਿੱਲੀ ਕੂਚ ਕਰਨਾ ਚਾਹੀਦਾ ਹੈਗਾ। ਤੁਹਾਨੂੰ ਕੀ ਲੱਗਦਾ, ਠੀਕ ਹੈ ਇਹ ਚੀਜ਼?
ਦੇਖੋ ਜੀ, ਜਿਹੜਾ ਇਹ ਫੈਸਲਾ ਕੀਤਾ ਆ, ਪਹਿਲਾਂ ਤਾਂ ਜਿਹੜੀਆਂ ਤੇਈ ਫਸਲਾਂ ਤੇ ਇਹਨੇ ਆਪਣੇ ਐਮਐਸਪੀ ਦੀ ਵਾਅਦਾ ਕੀਤਾ ਸੀ, ਜਿਹੜਾ ਹੁਣ ਉਹ ਕਰ ਰਹੇ ਆ, ਉਹਦੀਆਂ ਪੰਜ ਫਸਲਾਂ ਤੇ ਦੇ ਰਹੇ ਆ, ਉਹ ਕੋਈ ਐਮਐਸਪੀ ਨਹੀਂ ਦੇ ਰਹੇ। ਉਹ ਆਪਣੇ ਕਹਿਣ ਰਹੇ ਆ ਵੀ ਯਾਨੀ ਕਿ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣਿਆਂ ਦੀਆਂ ਏਜੰਸੀਆਂ ਏਜੰਸੀਆਂ ਨੂੰ ਪੰਜ ਸਾਲ ਲਈ ਟਾਰਗੇਟ ਕਰ ਰਹੇ ਆ ਵੀ ਪੰਜ ਸਾਲ ਲਈ ਉਹ ਯਾਨੀ ਕਿ ਉਹ ਖਰੀਦਣਗੀਆਂ, ਪਰ ਉਹ ਕੋਈ ਵਧੀਆ ਕਾਨੂੰਨ ਨਹੀਂ ਹੈਗਾ। ਉਹ ਪੰਜਾਂ ਸਾਲਾਂ ਬਾਅਦ ਮੁੱਕ ਜਾਣਗੇ। ਉਹ ਤਾਂ ਪੰਜ ਸਾਲ ਖਰੇ ਪੂਰੇ ਕਰਨੇ ਖਰੇ ਨਹੀਂ ਕਰਨੇ, ਜਦੋਂ ਸਰਕਾਰ ਬਦਲ ਗਈ ਉਹਨੇ ਮੁੱਕ ਜਾਣਾ। ਉਹ ਜੋ ਕੀ ਆ ਉਹ ਕਿਸਾਨ ਜਥੇਬੰਦੀਆਂ ਨੂੰ ਨਹੀਂ ਮਨਜ਼ੂਰ। ਜਿਹੜਾ ਕੀ ਆ ਸਵਾਮੀਨਾਥ ਦੀ ਰਿਪੋਰਟ ਤੇ ਐਮਐਸਪੀ ਦਾ ਪੱਕਾ ਵਾਅਦਾ ਆ, ਉਹ ਕਰਨ ਤੇ ਕਿਸਾਨ ਮੰਨਣ ਨੂੰ ਤਿਆਰ ਆ।
ਮਤਲਬ ਤੁਹਾਡੇ ਹਿਸਾਬ ਨਾਲ ਕਿ ਬਾਈ ਫਸਲਾਂ ਦੇ ਉੱਤੇ ਐਮਐਸਪੀ ਦੇਣ ਅਤੇ ਸਵਾਮੀਨਾਥ ਜਿਹੜੀ ਹੈਗੀ ਰਿਪੋਰਟ ਹੈ ਉਸ ਨੂੰ ਜਿਹੜਾ ਹੈਗਾ ਲਾਗੂ ਕਰਨ, ਫੇਰ ਕਿਸਾਨ ਮੰਨਣਗੇ।
ਉਸ ਨੂੰ ਉਸ ਨੂੰ ਲਾਗੂ ਕਰਨ। ਦੇਖੋ ਜੀ, ਇਸ ਤੋਂ ਬਿਨਾਂ ਕਿਸੇ ਕਿਸਾਨਾਂ ਨੇ ਮੰਨਣਾ ਨਹੀਂਗਾ। ਇਹ ਜਾਣੀ ਕਿ ਜਿਹੜੇ ਐਵੇਂ ਉਹਦੇ ਭੰਬਲ ਭੂਸੇ ਜਿਹਦਾ ਪਿਛਲੀ ਵਾਰੀ ਇਹਨੀ ਪਾ ਕੇ ਤਿੰਨ ਕਾਨੂੰਨਾਂ ਦੇ ਉੱਤੇ ਐਮਐਸਪੀ ਤੇ ਇਹਨੀ ਵਾਅਦਾ ਕੀਤਾ, ਕਮੇਟੀ ਬਣਾਤੀ ਸੀ ਵੀ ਅਸੀਂ ਕੁਛ ਟਾਈਮ ਦੇ ਵਿੱਚ, ਦੋ ਸਾਲ ਦਾ ਹੋਇਆ ਕਮੇਟੀ ਬਣੀ ਨੂੰ, ਇਹ ਕਹਿੰਦੇ ਆ ਬਜਟ ਦੇ ਵਿੱਚ ਪੇਸ਼ ਕਰਾਂਗੇ, ਬਜਟ ਇਹ ਨਹੀਂ ਉਦਾਂ ਲੰਘਾਤਾ, ਕਿਸਾਨਾਂ ਨੂੰ ਤਾਂ ਕੋਈ ਦਿੱਤਾ ਹੀ ਨਹੀਂਗਾ। ਹਾਂ, ਇਸ ਕਰਕੇ ਕਿਸਾਨ ਹੁਣ ਸੰਘਰਸ਼ ਦੇ ਉਤਰੇ ਵਾ।
ਗਾਂਹ ਇਲੈਕਸ਼ਨ ਆ, ਨਹੀਂ ਤਾਂ ਫਿਰ ਇਹਨਾਂ ਬਾਈਕਾਟ ਕਰਾਂਗੇ।
ਤਾਂ ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਭਾਜੀ ਨਹੀਂ ਕਹਿਣਾ ਜੀ।
ਤੁਹਾਡਾ ਕੀ ਕਹਿਣਾ ਬਾਈ ਜੀ, ਤੁਸੀਂ ਪਹੁੰਚੇ ਹੋ ਮੋਰਚੇ ਤੇ?
ਦੇਖੋ ਜੀ, ਸਾਡਾ ਕਹਿਣਾ ਇਹੀ, ਸਰਕਾਰ ਕੀਤੇ ਵਾਅਦਿਆਂ ਦਾ ਪੂਰਾ ਲਵੇ। ਇਹੀ ਉਹਨਾਂ ਨੂੰ ਯਾਦ ਕਰਾਉਣਾ, ਇਹ ਤੁਹਾਡੇ ਵਾਅਦੇ ਹੀ ਕੀਤੇ ਹੋਏ ਨੇ, ਕੋਈ ਅਸੀਂ ਨਵੇਂ ਵਾਅਦੇ ਨਹੀਂ ਲੈ ਕੇ ਆਏ, ਨਾ ਹੀ ਨਵੀਆਂ ਮੰਗਾਂ, ਇਹ ਉਹ ਪੁਰਾਣੀਆਂ ਮੰਗਾਂ, ਉਹਨਾਂ ਦੇ ਪੂਰਾ ਲੱਥੇ ਫਿਰ ਸਰਕਾਰ ਦੁਬਾਰਾ ਇਲੈਕਸ਼ਨ ਲੜ ਸਕਦੀ, ਨਹੀਂ ਤੇ ਫਿਰ ਗੱਜ ਕੇ ਵਿਰੋਧ ਕੀਤਾ ਜਾਏਗਾ। ਧੰਨਵਾਦ।
ਜਿਵੇਂ ਮਤਲਬ ਪਹਿਲਾਂ ਤੁਸੀਂ ਵਿਰੋਧ ਕੀਤਾ ਸੀ, ਹੁਣ ਫੇਰ ਵਿਰੋਧ ਬੀਜੇਪੀ ਦਾ ਹੋਵੇਗਾ?
ਬਿਲਕੁਲ ਜੀ, ਉਸ ਤੋਂ ਹੀ ਵੱਧ ਹੋਵੇਗਾ ਫਿਰ, ਕਿਉਂਕਿ ਜਦੋਂ ਇੱਕ ਤਾਂ ਪਹਿਲਾਂ ਵਾਅਦਾ ਕੀਤੇ ਸੀਗੇ, ਉਹ ਵਾਅਦਿਆਂ ਤੋਂ ਵੀ ਮੁੱਕਰ ਗਏ ਆ। ਕੀਤੇ ਵਾਅਦੇ ਹੀ ਪੁਰਾਣੇ ਹੀ ਉਹਨਾਂ ਨੂੰ ਯਾਦ ਕਰਾਉਣਾ। ਇਹ ਭੁਲੱਕੜ ਸਰਕਾਰ ਆ ਵੀ ਉਹਨਾਂ ਵਾਅਦੇ ਆਪਣੇ ਨੂੰ ਯਾਦ ਕਰੇ ਤੇ ਫਿਰ ਵਾਅਦੇ ਪੂਰੇ ਕਰੇ, ਤੇ ਫਿਰ ਜਨਤਾ ਮਤਲਬ ਵਿਰੋਧ ਕਰਨਾ ਬੰਦ ਕਰੂਗੀ, ਨਹੀਂ ਤੇ ਵਿਰੋਧ ਉਸ ਤੋਂ ਹੀ ਵੱਧ ਹੋਵੇਗਾ। ਧੰਨਵਾਦ।
ਅੱਛਾ, ਇੱਕ ਕਿਸਾਨੀ ਅੰਦੋਲਨ ਦੇ ਵਿੱਚ ਇਸ ਵਕਤ ਇੱਕ ਬੜਾ ਜਿਹੜਾ ਹੈਗਾ ਉਹ ਨੈਗੇਟਿਵ ਪੱਖ ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਕਈ ਜਿਹੜੇ ਨੇ ਉਹ ਮੀਡੀਆ ਅਦਾਰਿਆਂ ਤੇ ਇਹ ਖਬਰਾਂ ਚੱਲ ਰਹੀਆਂ ਨੇ ਕਿ ਖਾਲਿਸਤਾਨੀਆਂ ਨੇ ਜਿਹੜੀ ਹੈ ਉਹ ਉਹ ਐਂਟਰੀ ਕਰ ਲਈ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਾ ਜੀ, ਕੋਈ ਇੱਥੇ ਰਾਜਨੀਤਿਕ ਨਹੀਂ, ਕੋਈ ਖਾਲਿਸਤਾਨ ਨਹੀਂ ਹੈਗਾ। ਉਹ ਤਾਂ ਐਵੇਂ ਬਸ ਆਪਸ ਵਿੱਚ ਹੀ ਪਾੜਨ ਦਾ ਸਰਕਾਰ ਦਾ ਮੁੱਦਾ ਆ, ਹੋਰ ਕੋਈ ਨਹੀਂ ਇਹ ਗੱਲਬਾਤ। ਉਹ ਤਾਂ ਚਲੋ ਕੋਈ ਗੱਲ ਨਹੀਂ, ਜੇ ਇਹਦਾ ਵੀ ਹੈਗਾ ਹੱਲ, ਜੇ ਕੋਈ ਖਾਲਿਸਤਾਨੀ ਕੋਈ ਖਾਲਿਸਤਾਨ ਦੇ ਬਾਰੇ ਬੋਲੂਗਾ ਸਟੇਜ ਦੇ ਉੱਤੇ ਸਾਡੀ ਬਾਰੇ ਜਾਂ ਕੋਈ ਰਾਜਨੀਤਿਕ ਬੋਲੂਗਾ ਤਾਂ ਤਾਂ ਤੁਸੀਂ ਇਹ ਗੱਲ ਕਰਿਓ ਵੀ ਇਹ ਖਾਲਿਸਤਾਨ ਬਾਰੇ ਬੋਲਦੇ।
ਨਹੀਂ, ਕਈ ਕਿਸਾਨ ਹੈਗੇ ਨੇ ਉੱਥੇ, ਕਈ ਵੀਡੀਓ ਚੱਲ ਰਹੀਆਂ ਨੇ, ਕਿਸਾਨ ਬੋਲ ਰਹੇ ਨੇ ਕਿ ਜੇਕਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਤਾਂ ਸਾਨੂੰ ਅਲੱਗ ਰਾਜ ਦੇ ਦਿਓ, ਖਾਲਿਸਤਾਨ ਦੇ ਦਿਓ।
ਦੇਖੋ ਜੀ, ਇਹਦੇ ਵਿੱਚ ਤਾਂ ਫਿਰ ਵਿਰੋਧ ਤਾਂ ਹੋਣਾ ਹੀ ਹੁੰਦਾ। ਜਦੋਂ ਆਪਾਂ ਆਪਾਂ ਆਪਣੇ ਦੇਸ਼ ਦੇ ਵਿੱਚ ਹੀ ਆਪਾਂ ਕਿਸੇ ਨੂੰ ਬਾਰਡਰ ਲਾ ਲਾ ਸੀਲ ਕਰਾਂਗੇ ਤਾਂ ਉਹ ਕਹਿਣਗੇ ਫਿਰ ਤਾਂ ਵੀ ਫਿਰ ਸਾਡਾ ਪੰਜਾਬ ਨੂੰ ਸਾਨੂੰ ਫਿਰ ਵੱਖਰਾ ਹੀ ਕਰਨਾ ਚਾਹੁੰਦੇ ਆ ਨਾ। ਉਹ ਸਰਕਾਰ ਨੂੰ ਆਏਗਾ, ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਅਸੀਂ ਇਹਨਾਂ ਦੇ ਆਪਣੇ ਲੋਕਾਂ ਵੱਲੇ ਥੋੜ੍ਹੇ ਹੁੰਦੇ ਬਾਰਡਰ, ਜਾਂ ਆਪਣੇ ਕੋਲ ਲੋਕਾਂ ਵੱਲੇ ਥੋੜ੍ਹੇ ਅਸੂ ਗੈਸ ਦੇ ਗੋਲੇ ਤੇ ਗੋਲੀਆਂ ਹੁੰਦੀਆਂ ਜਾਂ ਡਾਂਗਾਂ ਹੁੰਦੀਆਂ। ਇਹ ਤਾਂ ਹੁੰਦਾ ਵੀ ਬੰਦਾ ਸ਼ਾਂਤੀਪੂਰਵਕ ਕੋਈ ਬੰਦਾ ਪ੍ਰੋਟੈਸਟ ਕਰ ਸਕਦਾ। ਇਹ ਸਰਕਾਰ ਦਾ ਜਿਹੜੀ ਇਹ ਨੀਤੀ ਹੈ ਗਲਤ ਆ।
ਆ ਗਏ ਤੁਸੀਂ?
ਇਹ ਤਾਂ ਕਾਨੂੰਨ ਦੇ ਵਿੱਚ, ਸੰਵਿਧਾਨ ਦੇ ਵਿੱਚ ਲਿਖਿਆ, ਜਿਹੜਾ ਬੰਦਾ ਮਰਜ਼ੀ ਪ੍ਰੋਟੈਸਟ ਕਰ ਸਕਦਾ ਆ। ਇਹ ਕੋਈ ਇਕੱਲਾ ਕਿਸਾਨ ਤਾਂ ਨਹੀਂ, ਕੋਈ ਵੀ ਕਰ ਸਕਦਾ, ਅੱਗੇ ਵੀ ਕਰਦੇ ਆ ਰਹੇ ਆ। ਆਹ ਤਾਂ ਨਵਾਂ ਹੀ ਕਾਨੂੰਨ ਦੇਖਿਆ ਵੀ ਇਹਨਾਂ ਦਾ ਵੀ ਇਹਨਾਂ ਨੂੰ ਰੋਕ ਲਓ, ਧੱਕਾ ਆਇਆ ਤਾਂ।
ਕਈ ਲੋਕ ਕਈ ਲੋਕ ਤਾਂ ਇਹ ਕਹਿੰਦੇ ਨੇ ਕਿ ਇਹ ਕਿਹੜੇ ਕਿਸਾਨ ਨੇ ਜਿਨ੍ਹਾਂ ਕੋਲ ਮਰਸੀਡੀਜ਼ ਨੇ, ਗੱਡੀਆਂ ਵੱਡੀਆਂ ਵੱਡੀਆਂ ਲੈ ਕੇ ਆਏ ਹੋਏ ਨੇ।
ਦੇਖੋ ਜੀ, ਉਹਨੇ ਮਿਹਨਤ ਕੀਤੀ ਆ। ਜੇ ਉਹਨਾਂ ਕੋਲ ਗੱਡੀਆਂ ਤੇ ਹੁਣ ਉਹ ਗੱਡੀਆਂ ਤੇ ਹੀ ਜਾਣਗੇ, ਹੁਣ ਕੋਈ ਤੁਰ ਕੇ ਤਾਂ ਨਹੀਂ ਜਾਣਗੇ। ਜੇ ਉਹ ਆਪਣੀਆਂ ਗੱਡੀਆਂ ਤੇ ਵੀ ਜਾ ਰਹੇ ਤਾਂ ਉਹਨਾਂ ਦੇ ਵੀ ਵਿਰੋਧ ਆ। ਜੇ ਉਹ ਟਰੈਕਟਰਾਂ ਤੇ ਜਾ ਰਹੇ ਕਹਿੰਦੇ ਟਰੈਕਟਰ ਨਹੀਂ ਬਣ ਦੇਣੇ। ਇਹ ਤਾਂ ਫਿਰ ਧੱਕਾ ਹੀ ਆ, ਤਾਂ ਫਿਰ ਤੁਰ ਕੇ ਹੀ ਜਾਣ ਜਾਣ ਕੇ ਸਾਰੇ ਜਾਣੇ ਜੇ ਕੋਈ ਕੰਮ ਹੋਵੇ। ਇਹ ਲੀਡਰਾਂ ਨੂੰ ਕਹੋ ਇੱਕ ਵਾਰੀ ਤੁਰ ਕੇ ਆਉਣਾ ਸ਼ੁਰੂ ਕਰੋ, ਅਸੀਂ ਵੀ ਤੁਰ ਕੇ ਜਾਇਆ ਕਰਾਂਗੇ।
ਠੀਕ, ਬਿਲਕੁਲ। ਇਹ ਇੱਕ ਵਾਰੀ ਤੁਸੀਂ ਤਸਵੀਰ ਜ਼ਰੂਰ ਦੇਖੋ, ਮਨੋਰੰਜਨ ਕਾਲੀਆ ਹੋਰਾਂ ਦਾ ਘਰ ਜਿਹੜਾ ਹੈ, ਕਿਉਂਕਿ ਸਾਬਕਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਬੀਜੇਪੀ ਦੇ ਵੱਡੇ ਲੀਡਰ ਨੇ, ਜਿਨ੍ਹਾਂ ਦੇ ਘਰ ਦੇ ਬਾਹਰ ਜਿਹੜਾ ਹੈਗਾ ਹੈ ਉਹ ਕਿਸਾਨਾਂ ਵੱਲੋਂ ਪੱਕਾ ਮੋਰਚਾ ਜਿਹੜਾ ਹੈ ਉਹ ਲਗਾਇਆ ਗਿਆ ਹੈ। ਪਹਿਲਾਂ ਵੀ ਕਾਫੀ ਧਰਨੇ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਲਗਾਏ ਜਾ ਚੁੱਕੇ ਸੀਗੇ। ਹਾਲਾਂਕਿ ਇਸ ਵਕਤ ਤੁਸੀਂ ਤਸਵੀਰ ਦੇ ਵਿੱਚ ਜ਼ਰੂਰ ਦੇਖ ਰਹੇ ਹੋਵੋਗੇ ਕਿ ਮਨੋਰੰਜਨ ਕਾਲੀਆ ਦੇ ਘੇਰਿਆ ਹੋਇਆ ਹੈ ਤਾਂ ਕਿ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਹੈ ਉਹ ਕੋਈ ਵੀ ਜਿਹੜਾ ਹੈ ਉਹ ਕਿਸਾਨੀ ਆਗੂ ਉਹਨਾਂ ਦੇ ਘਰ ਦੇ ਵਿੱਚ ਦਾਖਲ ਨਾ ਹੋ ਸਕੇ। ਹਾਲਾਂਕਿ ਤੁਸੀਂ ਪਿੱਛੇ ਹਜੂਮ ਦੇਖ ਰਹੇ ਹੋਵੋਗੇ, ਜਿੱਥੇ ਕਿਸਾਨ ਜਿਹੜੇ ਨੇ ਉਹ ਅ, ਪਹੁੰਚ ਗਏ ਨੇ, ਜਿਨ੍ਹਾਂ ਵੱਲੋਂ ਇਸ ਜਗ੍ਹਾ ਦੇ ਉੱਤੇ ਆ ਕੇ ਜਿਹੜਾ ਹੈ ਉਹ ਪੱਕੇ ਤਰੀਕੇ ਦੇ ਨਾਲ ਜਿਹੜਾ ਹੈ ਉਹ ਪੱਕਾ ਮੋਰਚਾ ਲਗਾਇਆ ਜਾ ਰਿਹਾ ਹੈ। ਇਹ ਤਸਵੀਰ ਪ੍ਰੋਪਰ ਤੁਸੀਂ ਜ਼ਰੂਰ ਦੇਖੋ, ਅ, ਜਿੱਥੋਂ ਕਿਸਾਨਾਂ ਵੱਲੋਂ ਜਿਹੜਾ ਹੈ ਉਹ ਅੱਜ ਅ, ਸ਼ੰਭੂ ਬਾਰਡਰ ਦੇ ਉੱਤੇ ਅ, ਜੋ ਕਿਸਾਨਾਂ ਦੇ ਨਾਲ ਤਸ਼ੱਦਦ ਹੋ ਰਹੀ ਹੈ ਉਸ ਨੂੰ ਲੈ ਕੇ, ਅ, ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਹੋਣ ਨੂੰ ਲੈ ਕੇ ਅਤੇ ਅ, ਜੋ ਮੌਤ ਹੋਈ ਹੈ ਕਿਸਾਨ ਦੀ ਉਸ ਨੂੰ ਲੈ ਕੇ ਜਿਹੜਾ ਹੈ ਉਹ ਲਗਾਤਾਰ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਤੇ ਇਹ ਤਸਵੀਰ ਅ, ਤੁਹਾਨੂੰ ਜਿਹੜੀ ਹੈ ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਅ, ਜਿੱਥੇ ਅ, ਕਿਸਾਨਾਂ ਵੱਲੋਂ ਜਿਹੜਾ ਹੈਗਾ ਹੈ ਉਹ ਵੱਡਾ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਅ, ਖਾਸ ਤਸਵੀਰਾਂ ਜਲੰਧਰ ਅ, ਤੋਂ ਸਾਂਝੀ ਕਰ ਰਿਹਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.